ਲਓ ਜੀ, ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ। ਇਹ ZDI plus ਵਾਲਾ ਮਾਡਲ ਆ ਬਾਈ, ਟੌਪ, ਜਿਹੜਾ ਸਭ ਤੋਂ ਟੌਪ ਵਾਲਾ ਮਾਡਲ ਆਉਂਦਾ ਤਾਂ ਉਹ ਵਾਲਾ ਮਾਡਲ ਹੈ, ABS ਵਾਲਾ। ਪੁਸ਼ ਬਟਨ ਸਟਾਰਟ ਹੈ। ਠੀਕ ਹੈ ਜੀ। ਲੋ ਜੀ ਮਿੱਤਰੋ, ਇੱਕ ਆਪਣੇ ਕੋਲ ਟਰੈਕਟਰ ਸੀਗਾ ਜੀ Ford 3600, 1994 model, ਤੇ ਅੱਜ ਆਪਾਂ ਨੂੰ ਦਿੱਤਾ ਜੀ ਟਰੈਕਟਰ ਇਹ। ਬਾਈ ਹੁਣੀ ਆਏ ਨੇ ਆਪਣੇ ਫਗਵਾੜੇ ਤੋਂ ਟਰੈਕਟਰ ਲੈਣ, ਤੇ ਥੋੜ੍ਹੇ ਦਿਨ ਪਹਿਲਾਂ ਬਾਈ ਨੇ ਦੇਖ ਗਏ ਸੀਗੇ, ਸੌਦਾ ਕਰ ਗਏ ਸੀ, ਤੇ ਅੱਜ ਦੁਬਾਰਾ ਆਏ ਨੇ ਲੈਣ ਬਾਈ ਨੇ। ਤੇ ਬਾਈ ਨਾਲ ਛੋਟੀ ਜਿਹੀ ਮੁਲਾਕਾਤ ਕਰਾਉਂਦੇ ਬਾਈ। ਠੀਕ ਹੈ ਜੀ, ਜੋ ਵੀ ਗੱਲਬਾਤ ਆ ਤੁਹਾਨੂੰ ਦੱਸਦੇ ਆ ਆਪਾਂ। ਤੇ ਲੋ ਜੀ, ਆਪਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਆ ਜੀ। ਬਾਈ ਆ ਜਾਓ ਮਾੜਾ ਜਿਹਾ ਇੱਕ ਮਿੰਟ।
ਲਓ ਜੀ।
ਆ ਜਾਓ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ, ਵਧੀਆ, ਠੀਕ ਠਾਕ ਜੀ।
ਤੇ ਕਿੱਥੋਂ ਆਏ ਬਾਈ?
ਅਸੀਂ ਫਗਵਾੜੇ ਤੋਂ।
ਫਗਵਾੜੇ ਤੋਂ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਨਾਂ ਨੇ ਬਾਈ ਆਪਣਾ ਇੰਸਟਾਗ੍ਰਾਮ ਤੇ ਹੀ ਦੇਖਿਆ ਸੀਗਾ ਟਰੈਕਟਰ ਇਹ, ਤੇ ਬਾਈ ਇਹਨਾਂ ਨੇ ਫੋੜੇ ਲੈਣਾ ਸੀ। ਲੈਣਾ ਵੀ ਬਾਈ ਓਰੀਜਨਲ ਤਾਂ?
ਓਰੀਜਨਲ ਹੀ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਟਰੈਕਟਰ।
ਤਿਆਰ ਕਰਾਉਂਗੇ, ਇੱਦਾਂ ਹੀ ਰੱਖੋਗੇ ਇਹਨੂੰ?
ਹਾਂਜੀ, ਤਿਆਰ ਕਰਾਵਾਂਗੇ।
ਅੱਛਾ, ਤਿਆਰ ਕਰਾਉਂਗੇ, ਠੀਕ ਹੈ ਜੀ।
ਤਿਆਰ ਕਰਾ ਕੇ ਫਿਰ।
ਆਇਆ ਬਾਈ, ਜਿੱਦਾਂ ਜਦੋਂ ਜੋ ਕੰਮ ਆਪ ਕਰਾਇਆ ਹੁੰਦਾ ਆਪਾਂ ਨੂੰ ਤਾਂ ਪਤਾ ਹੁੰਦਾ ਜੀ।
ਹਾਂਜੀ ਹਾਂਜੀ।
ਵੈਸੇ ਤਾਂ ਤਿਆਰ ਹੋਏ ਵੀ ਬਹੁਤ ਮਿਲਦੇ ਆ, ਆਪਾਂ ਵੀ ਵੇਚਦੇ ਹਾਂ ਤਿਆਰ ਹੋਏ ਵੇ।
ਨਹੀਂ, ਵਧੀਆ, ਬਹੁਤ ਵਧੀਆ ਸਾਫ ਟਰੈਕਟਰ ਹੈ।
ਠੀਕ ਹੈ ਜੀ।
ਤੇ
ਬਾਕੀ ਥੋੜ੍ਹਾ ਬਹੁਤਾ ਜੋ ਵੀ ਕੰਮ ਕਾਰ ਹੈਗਾ ਬਾਈ ਇਹਨਾਂ ਨੂੰ ਆਪਾਂ ਨੇ ਦੱਸਤਾ ਵੀ ਭਾਈ ਆਹ ਕੰਮ ਇਹਦਾ ਹੋਣਾ ਹੈ, ਉਹਦਾ ਬਾਈ ਤੁਹਾਨੂੰ ਵੀ ਪਤਾ ਹੀ ਆ।
ਹਾਂਜੀ ਹਾਂਜੀ, ਕੋਈ ਨਹੀਂ।
ਹੁਣ ਤੁਹਾਨੂੰ ਪਤਾ ਇੰਨਾ ਪੁਰਾਣਾ ਟਰੈਕਟਰ ਹੈ, ਜਿਹੜੇ ਕੰਮ ਕਾਰ ਮਾੜੇ ਮੋਟੇ ਹੁੰਦੇ ਉਹ ਤਾਂ ਹੁੰਦੇ ਹੀ ਆ।
ਹਾਂਜੀ, ਉਹ ਤਾਂ ਨਹੀਂ, ਠੀਕ ਹੈ, ਗੁੱਡ।
ਤੇ ਚਲੋ ਬਾਕੀ ਬਾਈ।
ਉਹ ਵਧੀਆ, ਤੁਹਾਡਾ ਵੀ ਸੁਭਾਅ ਵਧੀਆ ਲੱਗਾ।
ਹਾਂ, ਠੀਕ ਹੈ ਜੀ। ਨਾ ਨਾ, ਕੋਈ ਗੱਲ ਨਹੀਂ ਭਾਜੀ।
ਹਾਂਜੀ। ਸੋ
ਤੇ ਉਹ ਬਾਈ ਇਹਨਾਂ ਦੇ ਨਾਲ ਬ੍ਰਦਰ ਨੇ ਭਾਜੀ?
ਹਾਂਜੀ, ਉਹ ਉਹਦਾ ਨਾਂ।
ਠੀਕ ਹੈ ਜੀ। ਤੇ ਵੈਸੇ ਇਹਦਾ ਮੈਨੂੰ ਲੱਗਦਾ ਬਾਈ ਇਹਨਾਂ ਨੇ ਬਾਹਰੇ ਦੇਖਿਆ ਸੀ ਟਰੈਕਟਰ ਆਪਣਾ?
ਹਾਂਜੀ, ਬਾਹਰ ਹੀ ਮੁੰਡੇ ਨੇ ਦੇਖਿਆ ਜੀ ਇੰਸਟਾਗ੍ਰਾਮ ਤੇ।
ਅੱਛਾ, ਓਕੇ ਜੀ, ਓਕੇ।
ਤੇ ਇਹਨੇ ਦੱਸਿਆ ਜੀ।
ਠੀਕ ਹੈ ਜੀ, ਠੀਕ ਹੈ।
ਉੱਦਾਂ ਤਾਂ ਬਾਹਰ ਕੈਨੇਡਾ 'ਚ ਹੀ ਰਹਿੰਦੇ ਆ।
ਠੀਕ ਹੈ ਭਾਜੀ। ਤੇ ਬਾਈ ਹੁਣ ਤਾਂ ਬਸ ਇਹ ਟਰੈਕਟਰ ਨੂੰ ਕਹਿ ਦਈਏ ਵੀ ਆਪਾਂ ਸਿਰਫ ਸ਼ੌਂਕ ਵਾਲੇ ਵੀਰੇ ਲੈਂਦੇ ਇਹਨਾਂ ਨੂੰ, ਹਨਾ ਜੀ।
ਹਾਂਜੀ ਹਾਂਜੀ।
ਖੇਤੀਆਂ ਤਾਂ ਹੋਰ ਟਰੈਕਟਰ ਬਹੁਤ ਨੇ, ਹੁਣ ਤਾਂ ਫੋਰਡ ਸ਼ੌਂਕ ਨੂੰ ਰਹਿ ਗਏ, ਖੇਤੀ ਤੇ ਚਲੋ ਐਂ ਤਾਂ ਰੱਖੇ ਵੇ ਬਹੁਤ ਨੇ, ਪਰ ਹੁਣ ਸਿਰਫ ਲੋਕ ਇਹਨੂੰ ਰੱਖਣਾ ਚਾਹੁੰਦੇ ਆ ਘਰਾਂ ਵਾਸਤੇ, ਜੇ ਵਰਤੀਏ ਨਾ ਵਰਤੀਏ ਚਲੋ ਕੋਈ ਨਹੀਂ, ਘਰਾਂ ਖੜਾ ਰਹੂਗਾ ਨਾ ਜੀ।
ਹਾਂਜੀ ਹਾਂਜੀ। ਹਾਂਜੀ, ਘਰ ਵਾਸਤੇ ਹੀ ਰੱਖਾਂਗੇ। ਹਾਂਜੀ, ਤੇ ਬਾਕੀ ਤਿਆਰ ਤਿਉਰ ਕਰਾ ਲਵਾਂਗੇ।
ਤੇ ਲੋ ਜੀ ਬਾਈ, ਤੇ ਚਲੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਆਏ, ਆਪਣੇ ਕੋਲ ਲਗਭਗ 100 ਕਿਲੋਮੀਟਰ ਬਾਟ ਪੈ ਜਾਂਦੀ ਆ।
ਓਕੇ, ਤੁਹਾਡਾ ਵੀ thank you. ਹਾਂਜੀ ਹਾਂਜੀ, Thank you ਤੁਹਾਡਾ ਵੀ ਬਹੁਤ।
ਠੀਕ ਹੈ ਨਾ ਜੀ? ਹਾਂਜੀ ਹਾਂਜੀ। ਤੇ ਠੀਕ ਆ ਭਾਜੀ, ਮਾਰੋ ਸਲਫ, ਲੋ ਰੱਬ ਦਾ ਨਾਮ।
ਓਕੇ ਜੀ, ਚਲੋ ਬਾਏ।
ਲੋ ਭਾਈ, ਬਾਈ ਇਹਨਾਂ ਨੇ ਦੱਸਿਆ ਆਪਣੇ ਬਾਰੇ ਜੀ। ਲੈ ਜੀ, ਆਵਾਜ਼ ਸੁਣੋ ਟਰੈਕਟਰ ਦੀ ਬਾਈ, ਆਵਾਜ਼ ਬਹੁਤ ਸੋਹਣੀ ਹੈ ਟਰੈਕਟਰ ਦੀ। ਲੈ ਲੋ ਜੀ ਬਾਈ। ਤੇ ਬਾਕੀ ਜਿਵੇਂ ਬਾਈ ਇਹਨਾਂ ਨੇ ਦੱਸਿਆ ਵੀ ਮੋਡੀਫਾਈ ਕਰਾਉਣਾ, ਬਾਈ ਵੀ ਬਾਹਰ ਵਾਲੇ ਵੀਰ ਨੂੰ ਵੀਡੀਓ ਪਾ ਰਿਹਾ ਬਣਾ ਕੇ। ਤੇ ਤਿਆਰ ਇੱਧਰ ਬਾਈ ਫਗਵਾੜੇ ਜਲੰਧਰ ਏਰੀਏ 'ਚ ਬਹੁਤ ਕਰੇਜ ਆ ਟਰੈਕਟਰਾਂ ਦਾ, ਫੋਰਡ ਦਾ। ਲੋ ਜੀ, ਮੁਬਾਰਕਾਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ।
ਲਓ ਜੀ, ਟਰੈਕਟਰ ਦੀਆਂ ਲਾਈਟਾਂ ਲੂਟਾਂ ਪਿਛਲੀ ਹੈੱਡਲਾਈਟ ਤੱਕ ਵੀ ਨਾਲ ਦੀ ਹੈ ਤੱਕ ਬਾਈ। ਤੇ ਲੋ ਜੀ ਮਿੱਤਰੋ, ਇੱਕ ਨਾ ਬਾਈ ਆਪਣੇ ਸਵਰਾਜ ਵਾਲੇ ਵੀਰ ਨੇ ਗੱਡੀ ਕਰਨੀ ਆ ਸੇਲ, ਜੋਤੀ ਬਾਈ ਨੇ, ਸਾਰੇ ਜਾਣਦੇ ਹੋਣਗੇ ਬਾਈ ਨੂੰ। ਤੇ ਬਾਈ ਦੀ ਆਪ ਦੀ ਉਹ ਗੱਡੀ ਆ ਤੇ PB 11 number ਹੈ ਜੀ, 7407। ਬਾਕੀ ਬਾਈ ਕਿਤੇ ਕਿਤੇ ਮਾੜੀ ਮੋਟੀ ਟਚਿੰਗ ਫਚਿੰਗ ਹੋਈ ਵੀ ਹੈ ਗੱਡੀ ਨੂੰ, ਜੇ ਆਪਾਂ ਕਹਿ ਦਈਏ ਵੀ ਗੱਡੀ ਓਰੀਜਨਲ ਹੈ, ਠੀਕ ਹੈ। ਤੇ ਇਹ ZDI plus ਵਾਲਾ ਮਾਡਲ ਆ ਬਾਈ, ਟੌਪ ਜਿਹੜਾ ਸਭ ਤੋਂ ਟੌਪ ਵਾਲਾ ਮਾਡਲ ਆਉਂਦਾ ਤਾਂ ਉਹ ਵਾਲਾ ਮਾਡਲ ਹੈ, ABS ਵਾਲਾ, ਪੁਸ਼ ਬਟਨ ਸਟਾਰਟ ਹੈ, ਠੀਕ ਹੈ ਜੀ। ਤੇ ਬਾਕੀ ਜੋ ਵੀ ਗੱਲਬਾਤ ਹੈ ਆਪਾਂ ਤੁਹਾਨੂੰ ਵੀਡੀਓ 'ਚ ਦੱਸ ਦੇਣੀ ਬਾਈ ਹਲਕੀ ਹਲਕੀ ਜੀ। ਬਾਕੀ ਬਾਈ ਆਹ ਸਾਰੇ ਫੈਂਡਰ ਫੂੰਡਰ ਬੌਂਟ ਸਾਰਾ ਓਰੀਜਨਲ ਆ ਗੱਡੀ ਦਾ, ਠੀਕ ਹੈ ਜੀ। ਬੰਪਰ ਬੂੰਪਰ ਤਾਂ ਚਲੋ ਪੇਂਟ ਹੁੰਦਾ ਹੀ ਆ, ਠੀਕ ਹੈ ਜੀ ਗੱਲ। ਤੇ ਸ਼ੀਸ਼ੇ ਸ਼ੂਸ਼ੇ ਨਾਲ ਦੇ ਨੇ ਗੱਡੀ ਦੇ ਸਾਰੇ। ਤੇ ਕਿਸੇ ਨੇ ਬਾਈ ਸਵਿਫਟ ਗੱਡੀ ਲੈਣੀ ਆ ਡੀਜ਼ਲ ਦੇ ਵਿੱਚ ਤਾਂ ਗੱਡੀ ਬਾਈ ਦੇਖ ਲਿਓ। ਵੈਸੇ ਤਾਂ ਬਾਈ ਦਾ ਪਿੰਡ ਦਾ ਉੱਧਰ ਸਮਰਾਲੇ ਵੱਲ ਹੈ, ਪਰ ਗੱਡੀ ਜ਼ਿਆਦਾ ਰੋਪੜੇ ਹੁੰਦੀ ਆ ਇਹ, ਕਿਉਂਕਿ ਬਾਈ ਡੇਲੀ ਰੋਪੜੇ ਆਉਂਦਾ, ਠੀਕ ਹੈ ਜੀ। ਤੇ ਗੱਡੀਆਂ ਤਾਂ ਬਾਈ ਇਹਨਾਂ ਕੋਲ ਹੋਰ ਵੀ ਹੈਗੀਆਂ ਨੇ ਇੱਕ ਦੋ, ਰਲ ਮਿਲ ਕੇ ਜੇ ਚੱਲਦੀਆਂ ਨੇ ਗੱਡੀਆਂ ਸਾਰੀਆਂ। ਇਹਦੇ ਵਿੱਚ ਦੇਖੋ ਬਾਈ ਟੌਪ ਮਾਡਲ ਚ ਆ ਵੀ ਆਉਂਦਾ ਸੀਗਾ ਵੈਪਰ, ਠੀਕ ਹੈ ਜੀ। ਬਾਕੀ ਕਾਲ ਵੀਰ ਦਾ ਕਹਿਣਾ ਵੀ ਕਾਲ ਉਹੀ ਬੰਦੇ ਕਰਨ ਜਿਨ੍ਹਾਂ ਨੇ ਲੈਣੀ ਆ ਜਾਂ ਜਿਹੜੇ ਲੈਣ ਦੇ ਚਾਹਵਾਨ ਆ। ਕਈ ਵੀਰ ਥੋੜ੍ਹਾ ਤੁਹਾਨੂੰ ਪਤਾ ਇਹਨਾਂ ਦੀ ਬਾਈ ਏਜੰਸੀ ਦਾ ਕੰਮ ਹੈ, ਠੀਕ ਹੈ ਜੀ, ਜ਼ਿਆਦਾ ਕਾਲਾਂ ਕੂਲਾਂ ਚੱਕ ਵੀ ਨਹੀਂ ਹੁੰਦੀਆਂ, ਕਈ ਵਾਰ ਬੰਦਾ ਉਹ ਵੀ ਹੋ ਜਾਂਦਾ। ਤੇ ਜਿਹੜੇ ਵੀਰੇ ਵੀਰ ਚਾਹਵਾਨ ਸੱਜਣ ਆ ਲੈਣ ਦੇ, ਸਿਰਫ ਉਹੀ ਵੀਰ ਕਾਲ ਕਰਿਓ ਜਿਨ੍ਹਾਂ ਨੇ ਲੈਣੀ ਆ ਜਾਂ ਚਲੋ ਵੀ ਆ ਕੇ ਦੇਖਣੀ ਆ। ਤੇ ਵੈਸੇ ਤਾਂ ਗੱਡੀ ਸਵੇਰੇ ਤਕਰੀਬਨ ਬਾਈ ਨੇ ਸਾਜਰੇ 9 ਵਜੇ ਏਜੰਸੀ 'ਚ ਆ ਜਾਂਦੇ ਨੇ, ਸ਼ਾਮ ਨੂੰ 5-6 ਵਜੇ ਗੱਡੀ ਉਰੀ ਹੁੰਦੀ ਆ। ਤੇ ਫੋਨ ਕਰਕੇ ਆਇਓ, ਠੀਕ ਹੈ ਜੀ। ਨੰਬਰ ਤੁਹਾਨੂੰ ਫੇਰ ਦਿਖਾ ਦਿੰਦਾ, PB 11 BS 7407 ਪਟਿਆਲੇ ਨੰਬਰ ਦੀ ਗੱਡੀ ਆ। ਬਾਈ ਇਹਨਾਂ ਕੋਲ ਹੋ ਗਏ 4-5 ਸਾਲ ਗੱਡੀ, ਮਤਲਬ ਸੈਕਿੰਡ ਓਨਰ ਹੋ ਗਈ ਇਹਨਾਂ ਦੇ ਨਾਮ ਤੇ ਗੱਡੀ। ਬਾਈ ਕਹਿੰਦਾ ਸੀ 4 ਸਾਲ ਪਤਾ ਨਹੀਂ 5 ਸਾਲ ਹੋ ਗਏ ਗੱਡੀ ਲਏ ਨੂੰ। ਤੇ ਜਿਹਨੇ ਵੀ ਲੈਣੀ ਹੋਈ ਮੁੱਲ ਕਰਦੇ ਨੇ 4,75,000, ਠੀਕ ਹੈ ਜੀ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ ਬਾਈ, ਜਿੰਨਾ ਵੀ ਹੋਇਆ ਮਾਣ ਤਾਣ ਮੌਕੇ ਤੇ ਤੁਹਾਡਾ ਹੋ ਜਾਊਗਾ। ਤੇ ਕਈ ਮੇਰੇ ਵੀਰ ਫੋਨ ਤੇ ਕਹੀ ਜਾਂਦੇ ਬਾਈ ਇੰਨੇ ਦੀ ਹੋ ਜੂਗੀ, ਇੰਨੇ ਦੀ ਹੋ ਜੂਗੀ, ਉਹ ਤਾਂ ਬਾਈ ਮੌਕੇ ਦੀ ਗੱਲ ਹੈ, ਕਿਸਮਤ ਆ, ਅਗਲਾ ਕਿੰਨੇ ਦਿੰਦਾ ਕਿੰਨੇ ਦੀ ਨਹੀਂ, ਠੀਕ ਹੈ ਜੀ। ਤਾਂ ਆ ਕੇ ਦੇਖ ਲਿਓ ਬਾਈ, 15 ਮਾਡਲ ਆ, ਅਲਾਏ ਵੀਲ ਵਗੈਰਾ ਲੱਗੇ ਵੇ ਆ, ਠੀਕ ਹੈ ਜੀ। ਟਚਿੰਗ ਹੈਗੀ ਆ ਬਾਈ ਕਿਤੇ ਕਿਤੇ। ਤੇ ਬਾਕੀ ਜੋ ਵੀ ਗੱਲਬਾਤ ਆ ਬਾਈ ਆ ਕੇ ਦੇਖ ਲਿਓ ਗੱਡੀ ਦੀ, ਠੀਕ ਹੈ ਜੀ। ਲੋ ਜੀ, ਵੈਸੇ ਬਾਈ ਵਧੀਆ ਗੱਡੀ ਐਵਰੇਜ ਠੀਕ ਆ। ਹੁਣ ਤੁਹਾਨੂੰ ਪਤਾ ਸਾਰੀ ਗੱਡੀਆਂ ਪੈਟਰੋਲੇ ਆ ਰਹੀਆਂ। ਕਈ ਪਹਿਲਾਂ ਇੱਕ ਦੋ ਵਾਰ ਮੈਂ ਗੱਡੀ ਦੀ ਐਡਾਂ ਪਾਈਆਂ ਸੀ ਬਾਈ ਵੀਡੀਓ 'ਚ, ਫੋਨ ਆਉਂਦੇ ਰਹੇ ਆ। ਤੇ ਬਾਕੀ ਚਲੋ ਜਿਹਦੀ ਕਿਸਮਤ 'ਚ ਹੋਈ ਬਾਈ ਤਾਂ ਦੇਖ ਲਿਓ ਜ਼ਰੂਰ, ਠੀਕ ਹੈ ਜੀ। 475 ਮੁੱਲ ਕਰਦੇ ਨੇ ਬਾਈ ਨੇ। ਨੰਬਰ ਮੈਂ ਵੀਡੀਓ ਦੇ ਵਿੱਚ ਬਾਈ ਦਾ ਬੋਲ ਦੇਣਾ, 98155 91901 ਬਾਈ ਦਾ ਨੰਬਰ ਹੈ। ਤੇ ਬਾਈ ਫਿਲਹਾਲ ਹੈ ਨਹੀਂ, ਨਹੀਂ ਤਾਂ ਆਪਾਂ ਤੁਹਾਨੂੰ ਵਿੱਚੋਂ ਵੀ ਖੋਲ ਕੇ ਦਿਖਾਉਣੀ, ਪਰ ਤੁਸੀਂ ਇਹਦੇ ਵਿੱਚ ਦੇਖ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਬਾਈ ਇਹਨਾਂ ਕੋਲ ਟਰੈਕਟਰ ਵੀ ਖੜ੍ਹੇ ਹੁੰਦੇ ਨੇ ਪੁਰਾਣੇ, ਕਿਸੇ ਨੇ ਕੋਈ ਟਰੈਕਟਰ ਵੀ ਦੇਖਣਾ ਤਾਂ ਉਹ ਵੀ ਆ ਕੇ ਦੇਖ ਲਿਓ। ਅਤੇ ਬਾਈ ਦਾ ਮੈਨੂੰ ਅੱਜ ਸਵੇਰੇ ਹੀ ਆਇਆ ਸੀ ਫੋਨ, ਬਾਈ ਕਹਿੰਦਾ ਵੀ ਗੱਡੀ ਸੇਲ ਕਰਨੀ ਹੈ ਜੱਗੂ, ਵੀ ਐਂ ਤਾਂ ਐਂ ਗੱਲ ਤੂੰ ਵੀਡੀਓ ਪਾ ਤੀ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਪਾ ਦਾਂਗੇ। ਅਤੇ ਜੋ ਵੀ ਬਾਕੀ ਬਾਈ ਰੇਟ ਦੀ ਜਿਹੜਾ ਹੁੰਦਾ 00 ਉਹ ਤਾਂ ਆ ਕੇ ਮੌਕੇ 'ਤੇ ਹੋਣਾ, ਤੁਹਾਨੂੰ ਪਤਾ ਇਹ ਵੀ ਏਜੰਸੀ ਵਾਲੇ ਬੰਦੇ ਨੇ ਬਾਈ। ਠੀਕ ਹੈ ਜੀ, ਤਾਂ ਬੇਨਤੀ ਬਸ ਆਈਓ ਭਾਈ ਬਣ ਕੇ ਫੋਨ 'ਤੇ ਨਾ ਕੋਈ ਸੌਦਾ ਕਰਿਆ। ਇਹਨਾਂ ਕੋਲ ਵੀ ਟਰੈਕਟਰ ਬਾਈ ਸੋਨਾਲੀਕਾ ਕਈ ਖੜ੍ਹੇ ਨੇ ਦੋ ਤਿੰਨ ਵਿੱਚ ਕੱਟੇ ਹੋਏ। ਇੱਕ ਇਹਨਾਂ ਕੋਲ ਸਵਰਾਜ ਹੈ ਬਾਈ, ਜਮਾਂ ਹੀ ਜਾਇਜ਼ ਮੁੱਲ ਵਾਲਾ। ਬਾਈ ਕਹਿੰਦਾ ਕਾਪੀ ਵੀ ਚਿੱਪ ਵਾਲੀ ਆ ਟਰੈਕਟਰ ਦੀ, 91 ਮਾਡਲ, ਐਕਸਾਈਡ ਦੀ ਬੈਟਰੀ ਆ, ਐਨ ਪੂਰਾ। ਦੇਖੋ ਨੰਬਰ ਪਲੇਟਾਂ ਵੀ ਸਰਕਾਰੀ ਲੱਗੀਆਂ ਹੋਈਆਂ ਟਰੈਕਟਰ ਨੂੰ ਬਾਈ। ਥੱਲੇ ਦਾ ਰੰਗ ਦੇਖੋ, ਬਾਡੀ ਲਾਈਨ ਦਾ ਕਿੰਨਾ ਟਰੈਕਟਰ ਦਾ। ਸਭ ਤੋਂ ਬੜੀ ਗੱਲ ਟਰੈਕਟਰ ਪੱਧਰਾ ਪਿਆ ਬਾਈ ਸਾਰੇ ਪਾਸੇ ਤੇ, ਕਿਤੇ ਤੇ ਕੋਈ ਬਲ ਵਿੰਗ ਨਹੀਂ ਹੈਗਾ ਟਰੈਕਟਰ 'ਚ। ਠੀਕ ਹੈ ਜੀ, ਲੈ ਜੀ ਆਵਾਜ਼ ਚੈੱਕ ਕਰਾਉਣੇ ਤੁਹਾਨੂੰ ਟਰੈਕਟਰ ਦੀ, ਕਰਿਓ ਚੈੱਕ। ਚੋਕ ਲੱਗੀ ਵੀ ਬਾਈ, ਤਾਂ ਕਰਕੇ ਸਟਾਰਟਿੰਗ ਇਦਾਂ ਹੋਈ ਆ। ਤੇ ਲੈ ਜੀ ਕਰੋ ਚੈੱਕ। ਮਰਾੜ ਮਰੂੜ ਬਹੁਤ ਸੋਹਣੇ ਪਏ ਆ ਬਾਈ ਟਰੈਕਟਰ ਦੇ, ਤਾਂ ਥੋੜ੍ਹਾ ਜਿਹਾ ਮਿੱਟੀ ਮੁੱਟੀ ਲੱਗੀ ਵੀ ਆ। ਪੱਧਰਾ ਟਰੈਕਟਰ ਹੈ ਜਮਾਂ ਹੀ। ਕਿਸੇ ਨੇ ਲੈਣਾ ਹੋਇਆ ਬਾਈ ਆ ਕੇ ਦੇਖ ਲਿਓ, ਸਵਰਾਜ ਵਾਲੇ ਵੀਰਾਂ ਕੋਲੇ ਖੜਾ। ਲੈ ਜੀ ਆਵਾਜ਼ ਸੁਣੋ, ਮੀਟਰ ਮੂਟਰ ਸਾਰੇ ਓਕੇ ਨੇ। ਠੀਕ ਹੈ ਜੀ, ਲੈ ਜੀ ਇਹਦਾ ਮੁੱਲ ਬਾਈ ਸਿਰਫ 85,000 ਰੁਪਈਆ ਟਰੈਕਟਰ ਦਾ। ਕਾਪੀ ਬਾਈ ਕਹਿੰਦਾ ਵੀ ਇੰਨੇ ਲੱਗੂਗੇ ਆਉਣ ਨੂੰ 5-4 ਦਿਨ। ਠੀਕ ਹੈ ਜੀ, ਬਾਕੀ ਜੋ ਵੀ ਇਹ ਚੋਂ ਮਾਣ ਤਾਣ ਹੋਇਆ ਤੁਹਾਡਾ ਮੌਕੇ 'ਤੇ ਹੋ ਜਾਊਗਾ। ਟਰੈਕਟਰ ਚੰਗਾ ਬਾਈ, ਰੇਟ ਵੀ ਠੀਕ ਆ। ਟਾਇਰ ਤਾਂ ਬਾਈ ਘੱਟੇ ਆ, ਪਿਛਲੇ ਟਾਇਰ ਵੀ ਆਪਣੇ ਦੂਏ ਆ ਦੇਸੀ ਆ, ਮੁਰਲੇ ਟਾਇਰ ਘੱਟ ਆ। ਠੀਕ ਹੈ ਜੀ, ਜੋ ਵੀ ਹੋਇਆ 5000 4000 ਜਿੰਨਾ ਵੀ ਵੱਧ ਤੋਂ ਵੱਧ ਹੋਇਆ ਤੁਹਾਡਾ ਮਾਣ ਤਾਣ ਕਰਵਾ ਦਾਂਗੇ। ਅਤੇ ਰੰਗ ਬਾਈ ਇਹਦਾ ਨਾਲ ਦਾ ਨਹੀਂ ਹੈਗਾ, ਰੰਗ ਹੋਇਆ ਵਾ ਸ਼ੋਅ ਨੂੰ ਦੁਬਾਰਾ। ਠੀਕ ਹੈ ਜੀ, ਰੰਗ ਹੋਇਆ ਵਾ ਇਹ। ਅਤੇ ਬਾਕੀ ਬਾਈ ਮੇਨ ਤਾਂ ਉਹਨਾਂ ਨੇ ਮਾਡਲ ਟਰੈਕਟਰ ਦੀ ਚਲਾਈ ਚਲੂਈ ਸੋਹਣੀ ਆ, ਪਹਿਲਾਂ ਦੇਖਿਆ ਚਲਾ ਕੇ। ਬਾਕੀ ਹੋਰ ਵੀ ਟਰੈਕਟਰ ਪੁਰਾਣੇ ਖੜ੍ਹੇ ਨੇ ਇਹਨਾਂ ਕੋਲ, ਦੇਖ ਲਿਓ ਆ ਕੇ। ਠੀਕ ਹੈ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਬਾਈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਰਿਓ ਲਾਈਕ ਅਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਅਤੇ ਬਾਕੀ ਕਿਸੇ ਵੀਰ ਨੂੰ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣਾ ਜਿਹੜਾ ਨੰਬਰ ਹੈ ਹਰੇਕ ਵੀਡੀਓ ਦੇ ਥੱਲੇ ਪਿਆ ਹੁੰਦਾ, ਚੱਲਦਾ ਹੁੰਦਾ। ਠੀਕ ਹੈ ਜੀ, ਅਤੇ ਠੀਕ ਹੈ ਜੀ, ਅੱਜ ਦੇ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।